ਇਹ ਪਹਿਲੀ ਫਿਲਮ ਆ ਇੰਨੀ ਦੇਰ ਬਾਅਦ ਜਿਹੜੀ ਮੈਂ ਦਿਲੋਂ ਕਹਿ ਰਿਹਾ, ਇੰਨੀ ਘੈਂਟ ਫਿਲਮ ਆ, ਇੰਨੀ ਘੈਂਟ ਫਿਲਮ ਆ ਬਈ ਇਹ ਫਿਲਮ Blockbuster ਹੋਣੀ ਚਾਹੀਦੀ ਆ। ਸੱਚੀ ਦੇਖ ਕੇ ਇੰਨਾ ਇਨਸਪਾਇਰ ਹੋਇਆ, ਇੰਨਾ ਇਨਸਪਾਇਰ ਹੋਇਆ, ਮੇਰਾ ਜੀ ਕਰਦਾ ਇਹੋ ਜਿਹੀ ਫਿਲਮ ਬਣਾਉਣ। ਤੁਹਾਨੂੰ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ ਇਹੋ ਜਿਹੇ ਸਿਨੇਮੇ ਦਾ, ਕਿਉਂ ਕਰਕੇ ਇਹੋ ਜਿਹਾ ਸਿਨੇਮਾ ਰੋਜ਼ ਬਣਦਾ ਨਹੀਂ ਹੈ। ਇੰਨੀ ਘੈਂਟ ਫਿਲਮ, 10 ਚੋਂ ਇਹਨੂੰ 15 ਨੰਬਰ ਦੇਣੇ ਚਾਹੀਦੇ ਨੇ, ਇੰਨੀ ਘੈਂਟ ਫਿਲਮ, ਕਲਾਸ, ਮਾਈਂਡ ਬਲੋਇੰਗ। ਦੇਖੋ, ਪ੍ਰੀਮੀਅਰ ਬਹੁਤ ਦੇਖੀਦੇ ਨੇ ਤੇ ਬੋਲਣਾ ਵੀ ਪੈਂਦਾ ਹੁੰਦਾ ਕਿ ਹਨਾ ਵੀ ਫਿਲਮ ਠੀਕ ਲੱਗੀ, ਪਰ ਇਹ ਪਹਿਲੀ ਫਿਲਮ ਆ ਇੰਨੀ ਦੇਰ ਬਾਅਦ ਜਿਹੜੀ ਮੈਂ ਦਿਲੋਂ ਕਹਿ ਰਿਹਾ, ਇੰਨੀ ਘੈਂਟ ਫਿਲਮ ਆ, ਇੰਨੀ ਘੈਂਟ ਫਿਲਮ ਆ। ਉਹਦਾ ਟੀਜ਼ਰ ਦਿਖਾਇਆ ਸੀ ਭਾਜੀ ਨੇ, ਦੇਖ ਕੇ ਸਵਾਦ ਆ ਗਿਆ ਸੀ। ਪੂਰੀ ਐਕਸਪੈਕਟੇਸ਼ਨ ਦੇ ਨਾਲ ਆਇਆ ਸੀ ਇਹ ਘੈਂਟ ਫਿਲਮ ਹੋਊਗੀ ਔਰ ਓਨੀ ਘੈਂਟ ਲੱਗੀ। ਬਈ ਇਹ ਫਿਲਮ Blockbuster ਹੋਣੀ ਚਾਹੀਦੀ ਆ। ਸੱਚੀ ਦੇਖ ਕੇ ਇੰਨਾ ਇਨਸਪਾਇਰ ਹੋਇਆ, ਇੰਨਾ ਇਨਸਪਾਇਰ ਹੋਇਆ, ਮੇਰਾ ਜੀ ਕਰਦਾ ਇਹੋ ਜਿਹੀ ਫਿਲਮ ਬਣਾਵੇ। ਇੰਨੀ ਘੈਂਟ ਫਿਲਮ ਬਣਾਈ ਆ ਔਰ thank you so much ਭਾਜੀ, thank you so much ਇੰਨੀ ਘੈਂਟ ਫਿਲਮ ਬਣਾਉਣ ਲਈ। ਔਰ ਸੱਚੀ ਇਹ ਫਿਲਮ Blockbuster ਹੋਣੀ ਚਾਹੀਦੀ ਆ। ਮੈਨੂੰ ਤੁਹਾਨੂੰ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ ਇਹੋ ਜਿਹੇ ਸਿਨੇਮੇ ਦਾ, ਕਿਉਂ ਕਰਕੇ ਇਹੋ ਜਿਹਾ ਸਿਨੇਮਾ ਰੋਜ਼ ਬਣਦਾ ਨਹੀਂ ਹੈ। ਇੰਨੀ ਘੈਂਟ film, right till the last minute film ਨੇ ਬੰਨ੍ਹ ਕੇ ਰੱਖਿਆ ਔਰ ਫਿਲਮ ਟੀਚ ਕਰਦੀ ਹੈ ਬਿਨਾਂ ਪ੍ਰੀਚ ਕਰੇ, ਫਿਰ ਐਂਟਰਟੇਨ ਵੀ ਕਰਦੀ ਹੈ ਔਰ ਸਾਨੂੰ ਸਿਖਾਉਂਦੀ ਵੀ ਹੈ। It's a great, great, great film. ਮੈਂ ਕਹਿੰਦਾ 10 ਚੋਂ ਇਹਨੂੰ 15 ਨੰਬਰ ਦੇਣੇ ਚਾਹੀਦੇ ਨੇ, ਇੰਨੀ ਘੈਂਟ ਫਿਲਮ। ਇਹ ਪਹਿਲੀ ਫਿਲਮ ਆ ਇੰਨੀ ਦੇਰ ਬਾਅਦ ਜਿਹੜੀ ਮੈਂ ਦਿਲੋਂ ਕਹਿ ਰਿਹਾ, ਇੰਨੀ ਘੈਂਟ ਫਿਲਮ ਆ, ਇੰਨੀ ਘੈਂਟ ਫਿਲਮ ਆ ਬਈ ਇਹ ਫਿਲਮ Blockbuster ਹੋਣੀ ਚਾਹੀਦੀ ਆ। ਸੱਚੀ ਦੇਖ ਕੇ ਇੰਨਾ ਇਨਸਪਾਇਰ ਹੋਇਆ, ਇੰਨਾ ਇਨਸਪਾਇਰ ਹੋਇਆ, ਮੇਰਾ ਜੀ ਕਰਦਾ ਇਹੋ ਜਿਹੀ ਫਿਲਮ ਬਣਾਉਣ। ਤੁਹਾਨੂੰ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ ਇਹੋ ਜਿਹੇ ਸਿਨੇਮੇ ਦਾ, ਕਿਉਂ ਕਰਕੇ ਇਹੋ ਜਿਹਾ ਸਿਨੇਮਾ ਰੋਜ਼ ਬਣਦਾ ਨਹੀਂ ਹੈ। ਇੰਨੀ ਘੈਂਟ ਫਿਲਮ, 10 ਚੋਂ ਇਹਨੂੰ 15 ਨੰਬਰ ਦੇਣੇ ਚਾਹੀਦੇ ਨੇ, ਇੰਨੀ ਘੈਂਟ ਫਿਲਮ, ਕਲਾਸ, ਮਾਈਂਡ ਬਲੋਇੰਗ। ਦੇਖੋ, ਪ੍ਰੀਮੀਅਰ ਬਹੁਤ ਦੇਖੀਦੇ ਨੇ ਤੇ ਬੋਲਣਾ ਵੀ ਪੈਂਦਾ ਹੁੰਦਾ ਕਿ ਹਨਾ ਵੀ ਫਿਲਮ ਠੀਕ ਲੱਗੀ, ਪਰ ਇਹ ਪਹਿਲੀ ਫਿਲਮ ਆ ਇੰਨੀ ਦੇਰ ਬਾਅਦ ਜਿਹੜੀ ਮੈਂ ਦਿਲੋਂ ਕਹਿ ਰਿਹਾ, ਇੰਨੀ ਘੈਂਟ ਫਿਲਮ ਆ, ਇੰਨੀ ਘੈਂਟ ਫਿਲਮ ਆ। ਉਹਦਾ ਟੀਜ਼ਰ ਦਿਖਾਇਆ ਸੀ ਭਾਜੀ ਨੇ, ਦੇਖ ਕੇ ਸਵਾਦ ਆ ਗਿਆ ਸੀ। ਪੂਰੀ ਐਕਸਪੈਕਟੇਸ਼ਨ ਦੇ ਨਾਲ ਆਇਆ ਸੀ ਇਹ ਘੈਂਟ ਫਿਲਮ ਹੋਊਗੀ ਔਰ ਓਨੀ ਘੈਂਟ ਲੱਗੀ। ਬਈ ਇਹ ਫਿਲਮ Blockbuster ਹੋਣੀ ਚਾਹੀਦੀ ਆ। ਸੱਚੀ ਦੇਖ ਕੇ ਇੰਨਾ ਇਨਸਪਾਇਰ ਹੋਇਆ, ਇੰਨਾ ਇਨਸਪਾਇਰ ਹੋਇਆ, ਮੇਰਾ ਜੀ ਕਰਦਾ ਇਹੋ ਜਿਹੀ ਫਿਲਮ ਬਣਾਵੇ। ਇੰਨੀ ਘੈਂਟ ਫਿਲਮ ਬਣਾਈ ਆ ਔਰ thank you so much ਭਾਜੀ, thank you so much ਇੰਨੀ ਘੈਂਟ ਫਿਲਮ ਬਣਾਉਣ ਲਈ। ਔਰ ਸੱਚੀ ਇਹ ਫਿਲਮ Blockbuster ਹੋਣੀ ਚਾਹੀਦੀ ਆ। ਮੈਨੂੰ ਤੁਹਾਨੂੰ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ ਇਹੋ ਜਿਹੇ ਸਿਨੇਮੇ ਦਾ, ਕਿਉਂ ਕਰਕੇ ਇਹੋ ਜਿਹਾ ਸਿਨੇਮਾ ਰੋਜ਼ ਬਣਦਾ ਨਹੀਂ ਹੈ। ਇੰਨੀ ਘੈਂਟ film, right till the last minute film ਨੇ ਬੰਨ੍ਹ ਕੇ ਰੱਖਿਆ ਔਰ ਫਿਲਮ ਟੀਚ ਕਰਦੀ ਹੈ ਬਿਨਾਂ ਪ੍ਰੀਚ ਕਰੇ, ਫਿਰ ਐਂਟਰਟੇਨ ਵੀ ਕਰਦੀ ਹੈ ਔਰ ਸਾਨੂੰ ਸਿਖਾਉਂਦੀ ਵੀ ਹੈ। It's a great, great, great film. ਮੈਂ ਕਹਿੰਦਾ 10 ਚੋਂ ਇਹਨੂੰ 15 ਨੰਬਰ ਦੇਣੇ ਚਾਹੀਦੇ ਨੇ, ਇੰਨੀ ਘੈਂਟ ਫਿਲਮ।